ਮੇਰੀ ਬੇਟੀ ਦੀ ਮੈਰਿਜ ਸੀ, ਉਹਦੇ ਲਈ ਅਸੀਂ ਵਿਸਕੀ ਦੇ ਬਾਕਸ ਲਏ ਸੀ 100 ਪਾਈਪਰ ਦੇ। ਉਹ ਆਪਣਾ ਬਾਕਸ ਦੇਖਿਆ, ਜਿਹੜਾ ਕੇਸ ਬਕਸਾ ਕਿ ਉਹ ਭਗਵਾਂ ਰੰਗ, ਦੋਹੇ ਸਾਰੇ ਲਿਖੇ ਹੋਏ, ਲਿਖਿਆ ਆਪਣੀ ਕੰਪਨੀ ਵੱਲੋਂ ਵੀ ਇਹ ਅਸੀਂ ਬਾਬਾ ਫਰੀਦ ਦੀ ਪੋਇਟਰੀ ਚੋਂ ਲਏ ਨੇ। ਮੈਂ ਕਿਹਾ ਵੀ ਤਾਂ ਮਾੜੀ ਗੱਲ ਹੈ। ਉਹ ਕਹਿੰਦੇ ਛਾਪਾ ਪੈ ਗਿਆ, ਡੇਰਾ ਬਸੀ ਇਹਨਾਂ ਦੀ ਡਿਸਟਿਲਰੀ ਹੈ, ਉੱਥੇ ਕਹਿੰਦੇ ਵੀ ਛਾਪਾ ਪੈ ਗਿਆ, ਐਕਸਾਈਜ਼ ਵਾਲੇ ਪਹੁੰਚ ਗਏ ਤੇ ਉਹਨਾਂ ਦਾ ਸੀਜ਼ ਕਰਤਾ।
ਪਰ ਇਹ ਸਭ ਦੇ ਪਿੱਛੇ ਮਾਨਸਿਕਤਾ ਕੀ ਹੋ ਸਕਦੀ ਹੈ?
ਇਹ ਗਲਤੀ ਨਾਲ ਨਹੀਂ ਹੈ, ਜਾਣ ਬੁੱਝ ਕੇ ਕਰਦੇ ਨੇ। ਇਹ ਬਿਜ਼ਨਸ ਟੈਕਟ ਹੈ। ਆਪਣੇ ਗੋਲਡਨ ਟੈਂਪਲ ਦਰਬਾਰ ਸਾਹਿਬ ਦੀ ਫੋਟੋ ਲਾ ਦਿੰਦੇ ਨੇ, ਕਦੇ ਸ਼ਲੋਕ ਲਾ ਦਿੰਦੇ ਨੇ, ਕਿਤੇ ਦੇਵੀ ਦੇਵਤਿਆਂ ਦੇ ਮੈਂਸ਼ਨ ਕਰ ਦਿੰਦੇ ਨੇ। ਅਸੀਂ ਭਗਵਾਂ ਰੰਗ ਆਪਣੇ ਹਿੰਦੂ ਧਰਮ ਨੂੰ ਇਨਵੋਲਵ ਕਰ ਲੈਂਦੇ ਹਾਂ, ਦੋਹੇ ਸਿੱਖ ਧਰਮ ਦੇ ਹੋ ਗਏ, ਵੀ ਸਰਬ ਧਰਮ ਦੀ ਸਾਡੀ ਵਿਸਕੀ, ਸਾਰੇ ਸਾਰੇ ਧਰਮ ਦੇ ਲੋਕ ਪੀਣ।
ਪਿਛਲੇ ਦਿਨਾਂ ਦੇ ਵਿੱਚ ਇੱਕ ਅਖਬਾਰ ਦੇ ਵਿੱਚ ਇੱਕ ਖਬਰ ਨਸ਼ਰ ਹੋਈ, ਜਿਸ ਦੇ ਵਿੱਚ 100 ਪਾਈਪਰ ਸ਼ਰਾਬ ਦੀ ਬੋਤਲ ਦੇ ਉੱਪਰ ਕੁਝ ਦੋਹੇ ਲਿਖੇ ਹੋਏ ਸੀ ਔਰ ਭਗਵਾਂ ਰੰਗ ਕਰਕੇ ਜਿਹੜਾ ਪੂਰਾ ਇੱਕ ਡੱਬਾ ਹੁੰਦਾ ਹੈਗਾ, ਬਾਕਸ ਹੁੰਦਾ ਜਿਹਦੇ ਵਿੱਚ ਸ਼ਰਾਬ ਦੀ ਬੋਤਲ ਹੁੰਦੀ ਹੈ, 100 ਪਾਈਪਰ ਸ਼ਰਾਬ ਦੀ ਬੋਤਲ ਸੀ, ਉਸ ਦੇ ਬਾਕਸ ਦੇ ਉੱਪਰ ਭਗਵਾਂ ਰੰਗ ਕਰਕੇ ਉਹਦੇ ਉੱਪਰ ਦੋਹੇ ਲਿਖੇ ਗਏ ਤੇ ਉਸ ਦੇ ਵਿੱਚ ਕੁਝ ਕੁ ਦੋਹੇ ਜਿਹੜੇ ਨੇ ਬਾਬਾ ਫਰੀਦ ਦੇ ਦੋਹਿਆਂ ਤੋਂ ਵਿੱਚੋਂ ਵੀ ਸਤਰਾਂ ਚੱਕੀਆਂ ਗਈਆਂ, ਯਾਨੀ ਕਿ ਤੋੜ ਮਰੋੜ ਕੇ ਕੁਝ ਵਿਚਾਰ ਜਿਹੜੇ ਆ ਲਿਖੇ ਗਏ। ਤੇ ਜਿਸ ਤੋਂ ਬਾਅਦ ਨਾਟਕਕਾਰ ਸੰਜੀਵਨ ਸਿੰਘ ਹੋਣਾ ਨੇ ਇਸ ਦਾ ਪੂਰਾ ਸੰਗਿਆਨ ਲਿਆ ਔਰ ਉਹਨਾਂ ਦੇ ਕੋਲ ਇਹ ਜਦੋਂ ਬੋਤਲ ਪਹੁੰਚੀ ਤਾਂ ਉਸ ਤੋਂ ਬਾਅਦ ਉਹਨਾਂ ਨੇ ਇਸ ਗੱਲ ਨੂੰ ਬੜੀ ਗੌਰ ਦੇ ਨਾਲ ਦੇਖਿਆ। ਹਾਲਾਂਕਿ ਸੀਐਮ ਸਾਹਿਬ ਨੂੰ ਲੈਟਰ ਵੀ ਉਹਨਾਂ ਦੇ ਵੱਲੋਂ ਲਿਖਿਆ ਗਿਆ ਕਿ ਇਹ ਧਾਰਮਿਕ ਸੈਂਟੀਮੈਂਟਸ ਨੂੰ ਭੜਕਾਉਣ ਵਾਲੀ ਗੱਲ ਹੈ, ਕਿਉਂਕਿ ਇੱਕ ਪਾਸੇ ਤਾਂ ਨੈਗੇਟਿਵ ਐਲੀਮੈਂਟ ਹੀ ਮੰਨਿਆ ਜਾਂਦਾ ਸ਼ਰਾਬ ਨੂੰ ਤੇ ਦੂਜੇ ਪਾਸੇ ਉਹੀ ਸ਼ਰਾਬ ਦੇ ਉੱਪਰ ਜੋ ਤੁਸੀਂ ਅਜਿਹੀਆਂ ਸਤਰਾਂ, ਅਜਿਹੀਆਂ ਤੁਕਾਂ ਲਿਖਦੇ ਹੋ ਤਾਂ ਫਿਰ ਉਹ ਧਾਰਮਿਕ ਭਾਵਨਾਵਾਂ ਲੋਕਾਂ ਦੀਆਂ ਭੜਕਦੀਆਂ ਤਾਂ ਜ਼ਰੂਰ ਨੇ। ਤਾਂ ਇਸ ਸਾਰੇ ਮਾਮਲੇ ਨੂੰ ਲੈ ਕੇ ਉਹਨਾਂ ਨੇ ਐਫਐਮ ਨੂੰ ਵੀ ਇੱਕ ਲੈਟਰ ਲਿਖਿਆ ਤੇ ਇੱਕ ਸੀਐਮ ਨੂੰ ਲੈਟਰ ਲਿਖਿਆ। ਪੂਰੀ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ ਕਿ ਆਖਰਕਾਰ ਇਹ ਪੂਰਾ ਮਸਲਾ ਕੀ ਸੀ, ਕਿੱਥੋਂ ਸ਼ੁਰੂ ਹੋਇਆ, ਕਿਵੇਂ ਇਹਨਾਂ ਦੇ ਵੱਲੋਂ ਉਹ ਬੋਤਲ ਜਿਹੜੀ ਆ ਦੇਖੀ ਗਈ ਤੇ ਫਿਰ ਅੱਗੇ ਹੁਣ ਕੀ ਕਾਰਵਾਈ ਚੱਲ ਰਹੀ ਆ। ਤੁਹਾਡੇ ਨਾਲ ਨੇ ਸੰਜੀਵਨ ਸਿੰਘ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ pro punjab tv ਤੁਹਾਡਾ।
ਤੁਹਾਡਾ ਸਭ ਦਾ ਮਿਹਰਬਾਨੀ ਤੁਹਾਡੇ ਚੈਨਲ ਦੀ, ਤੁਸੀਂ ਇਸ ਗੱਲ ਦੇ ਨੋਟਿਸ ਲਿਆ, ਮੈਨੂੰ ਬੜਾ ਚੰਗਾ ਲੱਗ ਰਿਹਾ।
ਜਿਵੇਂ ਆਪਾਂ ਪਹਿਲਾਂ ਮੈਂ ਭੂਮਿਕਾ ਬੰਨੀ ਹੈ ਕਿ ਇੱਕ 100 ਪਾਈਪਰ ਦੀ ਬੋਤਲ ਸੀ ਸ਼ਰਾਬ ਦੀ, ਉਹਦੇ ਬਾਕਸ ਦੇ ਉੱਪਰ ਜੋ ਕਿ ਭਗਵੇਂ ਕਲਰ ਦਾ ਸੀ, ਉਹਦੇ ਉੱਪਰ ਕੁਝ ਸਤਰਾਂ ਲਿਖੀਆਂ ਨੇ। ਕੋਈ ਤਾਂ ਕਹਿੰਦਾ ਕਿ ਉਹ ਕੁਝ ਕੁ ਚੀਜ਼ਾਂ ਦੋਹੇ ਦੇ ਵਿੱਚੋਂ ਵੀ ਲਈਆਂ ਗਈਆਂ, ਇੱਕ ਦੋ ਸ਼ਬਦ। ਇਹ ਪੂਰਾ ਮਾਮਲਾ ਕੀ ਹੈਗਾ, ਤੁਸੀਂ ਕਦੋਂ ਪਹਿਲੀ ਵਾਰ ਇਹ ਦੇਖਿਆ?
ਇਹ ਨਾ ਮੇਰੀ ਬੇਟੀ ਦੀ ਮੈਰਿਜ ਸੀ, ਉਹਦੇ ਲਈ ਅਸੀਂ ਵਿਸਕੀ ਦੇ ਬਾਕਸ ਲਏ ਸੀ 100 ਪਾਈਪਰ ਦੇ, ਅਤੇ ਕੁਝ ਬਚ ਜਾਂਦੀ ਹੈ, ਅਕਸਰ ਘਰ ਬਚ ਜਾਂਦੀ ਹੈ। ਅਤੇ ਅਸੀਂ ਬੋਟਲ ਫਰੈਂਡ ਆਈ, ਖੋਲ੍ਹੀ, ਜਦ ਬਾਕਸ ਆਇਆ, ਮੈਂ ਚੱਕਰ 'ਚ ਪੈ ਗਿਆ। ਬ੍ਰਦਰ ਨੂੰ ਪੁੱਛਿਆ, ਮੈਂ ਕਿਹਾ ਇਹ ਕਿਹੜੀ ਵਿਸਕੀ ਕਿਵੇਂ ਹੈ? ਕਹਿੰਦਾ ਇਹ ਉਹੀ ਹੈ। ਮੈਂ ਕਿਹਾ ਉਹੀ ਕਿਹੜੀ? ਕਹਿੰਦਾ ਜੀ ਆਪਾਂ ਪੇਟੀ ਬਚੀ ਹੋਈ ਹੈ। ਮੈਂ ਕਿਹਾ ਇਹ ਤਾਂ ਹੋਰ ਤਰ੍ਹਾਂ ਦੀ ਲੱਗਦੀ ਹੈ। ਮੈਂ ਫਿਰ ਆਪਣਾ ਬਾਕਸ ਦੇਖਿਆ, ਜਿਹੜਾ ਕੇਸ ਬਕਸਾ ਦੇਖਿਆ, ਉਹ ਭਗਵਾਂ ਰੰਗ ਹੋਰ ਦੋਹੇ ਸਾਰੇ ਲਿਖੇ ਹੋਏ। ਅਤੇ ਫਿਰ ਮੈਂ ਜਿਹੜੀ ਇਹਨਾਂ ਦੀ ਇੱਕ ਲੋਗੋ ਲੱਗਿਆ ਹੋਇਆ ਲਿਖਿਆ ਆਪਣੀ ਕੰਪਨੀ ਵੱਲੋਂ ਵੀ ਇਹ ਅਸੀਂ ਬਾਬਾ ਫਰੀਦ ਦੀ ਪੋਇਟਰੀ 'ਚੋਂ ਲਏ ਨੇ ਇਹ ਸਾਰੇ। ਅਤੇ ਮੈਂ ਕਿਹਾ ਵੀ ਤਾਂ ਮਾੜੀ ਗੱਲ ਹੈ। ਸੋਚਿਆ ਵੀ ਉਦੋਂ ਸੋਚਿਆ ਵੀ ਇਹਦਾ ਮਤਲਬ ਵੀ ਕਿਉਂਕਿ ਬਾਬਾ ਫਰੀਦ ਦਾ ਗੁਰਬਾਣੀ 'ਚ, ਆਪਣੇ ਗ੍ਰੰਥ ਸਾਹਿਬ 'ਚ ਵੀ ਦਰਜ ਨੇ ਸਾਰੇ, ਹੈ ਨਾ, ਪਰ ਉਹ ਸ਼ਲੋਕ ਨੇ। ਫਿਰ ਮੈਂ ਸਵੇਰੇ ਉੱਠ ਕੇ ਆਪਣੇ ਦੋ ਤਿੰਨ ਵਿਦਵਾਨ ਮਿੱਤਰਾਂ ਨੂੰ ਵੀ ਪਤਾ ਕੀਤਾ ਵੀ ਇਹ ਦੋਹੇ ਕਹਿੰਦੇ ਬਾਬਾ ਫਰੀਦ ਦੇ ਨਹੀਂ ਹੈ, ਕੋਈ ਗੁਲਾਮ ਫਰੀਦ ਦਾ ਕਹੇ, ਕੋਈ ਕੁਛ ਕਹੇ। ਅਤੇ ਮੈਂ ਕਿਹਾ ਚਲੋ ਹੋਰ ਵੀ ਹਲੇ ਪਹਿਲਾਂ ਕੋਈ ਐਕਸ਼ਨ ਲੈਣ ਤੋਂ ਪਹਿਲਾਂ ਆਪ ਤਾਂ ਆਪਣਾ ਕਨਫਰਮ ਕਰ ਲੈਣਾ ਵੀ ਕੀ ਮਸਲਾ ਕੀ ਹੈ।
ਦੇਖ ਲਈ।
ਫਿਰ ਮੈਂ AI ਅੱਜ ਕੱਲ੍ਹ ਨਵਾਂ ਚੱਲਿਆ ਸਿਸਟਮ, ਉਹ ਮੇਰੇ ਬਹੁਤ ਆਪਣੇ ਵਾਰਾ ਖਾ ਰਿਹਾ ਮੈਨੂੰ।
ਹੂੰ ਹੂੰ
ਉਹਦੇ ਮੈਂ ਦੋਹੇ ਪਾਏ ਵੀ ਕਿਹੜੇ ਵੀ ਕੀ ਇਸ ਬਾਬਾ ਫਰੀਦ ਦੇ ਨੇ, ਉਹਦਾ ਨਹੀਂ, ਬਾਬਾ ਫਰੀਦ ਦੇ ਨਹੀਂ ਹੈ, ਇਹ ਅਨਨੋਨ ਨੇ, ਇਹਦਾ ਰਾਈਟਰ ਨਹੀਂ ਕੋਈ ਪਤਾ ਲੱਗ ਰਿਹਾ। ਵੀ ਜਿਹਨੇ ਵੀ ਲਿਖੇ ਨੇ ਉਹਨੇ ਬਾਬੇ ਨਾਨਕ ਦੇ ਸਿਧਾਂਤਾਂ ਤੋਂ ਪ੍ਰਭਾਵਿਤ ਹੋ ਕੇ ਇਹ ਆਪਣਾ ਲਿਖਿਆ ਗਿਆ। ਗੱਲ ਤਾਂ ਉਹੀ ਆ ਗਈ ਨਾ।
ਹੂੰ
ਅਤੇ ਡੱਬਾ ਭਗਵਾਂ, ਦੋਹੇ 'ਚ ਅਨਨੋਨ, ਇਹ ਉਹ ਆਪਣੇ ਕੰਪਨੀ ਜਿਹੜੀ ਸ਼ਰਾਬ ਵਾਲੀ ਕੰਪਨੀ ਆ ਉਹ ਕਲੇਮ ਕਰੇ ਬਾਬੇ ਫਰੀਦ ਦੇ ਨੇ, ਬਾਬੇ ਫਰੀਦ ਦੇ ਹੈ ਹੀ ਨਹੀਂ ਇਹ।
ਹੂੰ
ਫਿਰ ਮੈਨੂੰ ਲੱਗਿਆ ਵੀ ਹੁਣ ਮੈਂ ਇਹਨੂੰ ਨੋਟਿਸ ਕਿਵੇਂ ਲਵਾਂ, ਵੀ ਮੀਡੀਆ 'ਚ ਗੱਲ ਕਰਾਂ, ਹੋਰ ਕਰਾਂ। ਮੈਂ ਇਕੱਲੀ ਅਖਬਾਰ 'ਚ ਗੱਲ ਵੀ ਨਹੀਂ ਬਣਦੀ ਹੈ, ਖਬਰ ਲੱਗ ਜੂ ਅਖਬਾਰ 'ਚ ਆਏਗੀ, ਹੋ ਜਾਣੀ ਹੈ।
ਹੂੰ
ਅਤੇ ਸੋਚਿਆ, ਮੈਂ ਕਿਹਾ ਇਹ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੂੰ ਇਹਦੀ ਨੋਟਿਸ ਲਈ ਜਾਵੇ। ਹਾਲਾਂਕਿ ਪਹਿਲਾਂ ਮੈਂ ਚਿੱਠੀ ਪੱਤਰੀ ਕਰਦਾ ਰਹਿੰਦਾ, ਲਚਰ ਗੈਕੀ ਬਾਰੇ ਬਹੁਤ ਚਿੱਠੀਆਂ ਪਾਈਆਂ ਮੈਂ ਉਹਨਾਂ ਭਗਵੰਤ ਮਾਨ ਸਾਹਿਬ ਨੂੰ, ਅਤੇ ਕੋਈ ਖੈਰ ਉਹਨਾਂ ਦੇ ਜਵਾਬ ਨਹੀਂ ਸੀ ਆਇਆ। ਚਲੋ ਖੈਰ ਉਹ ਅੱਡ ਇਸ਼ੂ ਹੈ।
ਹੂੰ
ਅਤੇ ਚਿੱਠੀ ਮੈਂ CM ਸਾਹਿਬ ਨੂੰ ਲਿਖੀ, ਕਾਪੀ ਕੀਤੀ ਆਪਣੇ FM ਸਾਹਿਬ ਨੂੰ, ਚੀਮਾ ਸਾਹਿਬ ਨੂੰ, ਉਹ ਮੈਂ ਭੇਜੀ। ਅਤੇ ਫਿਰ ਮੈਂ ਨਿਊਜ਼ ਬਣਾ ਕੇ ਅਖਬਾਰਾਂ 'ਚ ਵੀ ਸਾਰੇ ਲੱਗੀ ਹੈ, ਪੰਜਾਬੀ ਟ੍ਰਿਬਿਊਨ 'ਚ, ਭਾਸਕਰ 'ਚ, ਦੈਨਿਕ ਜਾਗਰਣ 'ਚ ਲੱਗੀ ਖਬਰ।
ਭੇਜੀ।
ਅਤੇ ਕੱਲ੍ਹ ਫਿਰ ਮੈਨੂੰ ਇੱਕ ਮਿੱਤਰ ਨੇ, ਇੰਡੀਅਨ ਐਕਸਪ੍ਰੈਸ ਦੇ ਪੱਤਰਕਾਰ ਨੇ, ਉਹਨਾਂ ਦਾ ਮੈਨੂੰ ਫੋਨ ਆਇਆ ਵੀ ਐਂ ਕਰਕੇ ਐਂ ਗੱਲ ਹੈ, ਵੀ ਕਹਿੰਦੇ ਮੇਰੇ ਵੀ ਸੀ ਇਹ, ਜਦੋਂ ਮੈਂ ਕਿਹਾ ਬੋਟਲ ਲੈਣ ਗਿਆ ਮੈਨੂੰ ਵੀ ਸੇਮ ਮਿਲੀ। ਉਹ ਕਹਿੰਦੇ ਵੀ ਮੈਂ ਬੜਾ ਪਰੇਸ਼ਾਨ ਵੀ ਇਹ ਹੋ ਕੀ ਰਿਹਾ। ਕਹਿੰਦੇ ਮੈਂ ਸੋਚ ਰਿਹਾ ਸੀ ਹਲੇ ਵੀ ਕੰਪਲੇਂਟ ਕਿਹਨੂੰ ਕਰਾਵਾਂ, ਵੀ ਤੁਹਾਡਾ ਆ ਗਿਆ। ਕਹਿੰਦੇ ਮੈਨੂੰ ਚੰਗਾ ਲੱਗਿਆ। ਅਤੇ ਕਹਿੰਦੇ ਵੀ ਹੁਣ FM ਸਾਹਿਬ ਨਾਲ ਮੇਰੀ ਗੱਲ ਹੋਈ ਹੈ, ਚੀਮਾ ਸਾਹਿਬ ਨਾਲ, ਵੀ ਉਹਨਾਂ ਨੇ ਔਡਰ ਕਰਤੇ ਵੀ ਜਿਹੜੇ ਕਮਿਸ਼ਨਰ ਨੇ ਐਕਸਾਈਜ਼ ਦੇ, ਉਹ ਆਪਣੇ ਨੂੰ ਫੋਲੋ ਕਰ ਰਹੇ ਨੇ। ਅਤੇ ਫਿਰ ਸ਼ਾਮ ਨੂੰ ਦੁਬਾਰਾ ਗੱਲ ਹੋਈ ਔਰ ਪੱਤਰਕਾਰ ਉਹਨਾਂ ਨੂੰ, ਜਿਹੜੇ ਪੱਤਰਕਾਰ ਨੇ ਇੰਡੀਅਨ ਐਕਸਪ੍ਰੈਸ ਦੇ, ਉਹ ਕਹਿੰਦੇ ਛਾਪਾ ਪੈ ਗਿਆ ਵੀ ਆਪਣਾ ਜਿਹੜੀ ਡੇਰਾ ਬਸੀ ਇਹਨਾਂ ਦੀ ਡਿਸਟਿਲਰੀ ਹੈ, ਉੱਥੇ ਕਹਿੰਦੇ ਵੀ ਛਾਪਾ ਪੈ ਗਿਆ, ਐਕਸਾਈਜ਼ ਵਾਲੇ 'ਚ ਪਹੁੰਚ ਗਏ ਅਤੇ ਉਹਨਾਂ ਦਾ ਸੀਜ਼ ਕਰਤਾ, ਜਿਹੜੇ ਰੈਪਰ ਨੇ, ਜੋ ਵੀ ਰਾਅ ਮਟੀਰੀਅਲ ਹੈ ਸੀਜ਼ ਕਰਤਾ। ਹੁਣ ਅੱਗੇ ਕੀ ਪ੍ਰੋਸੈਸ ਹੈ ਮੈਨੂੰ ਹਾਲੇ ਇਹਦੇ ਬਾਰੇ ਨਹੀਂ ਜਾਣਕਾਰੀ, ਕੀ ਚੱਲ ਰਿਹਾ ਹੋਊਗਾ, ਸੰਡੇ ਹੈ ਸ਼ਾਇਦ ਕੱਲ੍ਹ ਨੂੰ, ਜਿਵੇਂ ਵੀ ਹੈ।
ਪਰ ਇਹ ਸਭ ਦੇ ਪਿੱਛੇ ਮਾਨਸਿਕਤਾ ਕੀ ਹੋ ਸਕਦੀ ਹੈਗੀ? ਕਿਉਂਕਿ ਦੇਖੋ, ਸ਼ਰਾਬ ਨੂੰ ਇੱਕ ਨੈਗੇਟਿਵ ਐਲੀਮੈਂਟ ਹੀ ਦੇਖਿਆ ਜਾਂਦਾ ਸਾਡੇ ਕਲਚਰ ਦੇ ਵਿੱਚ, ਤੇ ਬਹੁਤ ਸਾਰੀਆਂ ਚੀਜ਼ਾਂ ਤੁਸੀਂ ਹੋਰ ਕੁਝ ਲਿਖ ਸਕਦੇ ਹੋ, ਜ਼ਰੂਰੀ ਤਾਂ ਨਹੀਂ, ਮੰਨ ਲਓ ਕੀ ਲੋੜ ਪੈ ਸਕਦੀ ਹੈ ਕਿ ਤੁਸੀਂ ਧਾਰਮਿਕ ਕੁਝ ਗੱਲਾਂ ਲਿਖੋ ਉਹਦੇ ਉੱਪਰ ਜਿਹਦਾ ਕੋਈ ਲੈਣਾ ਦੇਣੀ ਨਹੀਂ ਉਹ ਚੀਜ਼ਾਂ ਦੇ ਨਾਲ।
ਪਹਿਲਾਂ ਤਾਂ ਮੈਂ ਸੋਚਿਆ ਵੀ ਸ਼ਾਇਦ ਗਲਤੀ ਨਾਲ ਹੁੰਦਾ ਹੋਊਗਾ, ਪਰ ਇਹ ਗਲਤੀ ਨਾਲ ਨਹੀਂ ਹੈ, ਜਾਣ ਬੁੱਝ ਕੇ ਕਰਦੇ ਨੇ। ਜਿਹੜੇ ਪ੍ਰੋਡਕਟ ਨੇ, ਇਕੱਲੀ ਸ਼ਰਾਬ ਦੀ ਬੋਤਲ ਦੀ ਗੱਲ ਨਹੀਂ ਹੈ, ਹੋਰ ਵੀ ਕੋਈ ਪ੍ਰੋਡਕਟ ਨੇ, ਕਿਤੇ ਆਪਣੇ ਗੋਲਡਨ ਟੈਂਪਲ ਦਰਬਾਰ ਸਾਹਿਬ ਦੀ ਫੋਟੋ ਲਾ ਦਿੰਦੇ ਨੇ, ਕਦੇ ਸ਼ਲੋਕ ਲਾ ਦਿੰਦੇ ਨੇ, ਕਿਤੇ ਦੇਵੀ ਦੇਵਤਿਆਂ ਦੇ ਮੈਂਸ਼ਨ ਕਰ ਦਿੰਦੇ ਨੇ, ਫਿਰ ਰੌਲਾ ਪੈਂਦਾ, ਫਿਰ ਉਹ ਮਾਫੀ ਮੰਗ ਕੇ ਵਾਪਸ ਲੈ ਲੈਂਦੇ ਨੇ। ਇਹ ਬਿਜ਼ਨਸ ਟੈਕਟ ਹੈ।
ਪ੍ਰਮੋਸ਼ਨ ਕਰਦੇ ਨੇ ਫਿਰ ਇਹ
ਪ੍ਰਮੋਸ਼ਨ, ਪਰ ਜੇ ਨਹੀਂ ਅਖਬਾਰ 'ਚ ਐਡ ਦੇਣੀ ਹੈ, ਹੋਰ ਦੇ ਪੈਸੇ ਲੱਗਦੇ ਨੇ। ਇਹ ਪਹਿਲਾਂ ਕੰਟਰੋਵਰਸੀ, ਜਿਵੇਂ ਫਿਲਮਾਂ 'ਚ ਵੀ ਹੈ, ਫਿਲਮਾਂ 'ਚ ਵੀ ਕਈ ਹੁੰਦੇ ਨੇ, ਕੰਟਰੋਵਰਸੀ ਕ੍ਰੀਏਟ ਕਰ ਦਿਓ, ਉਹ ਚੀਜ਼ ਚੱਲ ਜਾਂਦੀ ਆ। ਬਾਅਦ ਦੇਖਦਾ ਜਿਹੜੇ ਬੰਦੇ ਨੇ, ਜੇ ਮੈਗੀ 'ਤੇ ਕੋਈ ਲਾ ਦਿਓ, ਜੇ ਨਹੀਂ ਵੀ ਖਾਣੀ ਉਹ ਵੀ ਖਾਊਗਾ, ਦੇਖੋ ਯਾਰ ਕੀ ਲਿਖਿਆ ਹੋਇਆ। ਹੁਣ ਮਤਲਬ ਵੀ ਹਾਲਾਂਕਿ ਵਿਸਕੀ ਦਾ ਪ੍ਰਚਾਰ ਹੀ ਹੈ, ਹੋਰ ਕੀ ਹੈ। ਇਹਦਾ ਮਤਲਬ ਉਹ ਇਹ ਹੋਊਗਾ ਵੀ ਅਸੀਂ ਭਗਵਾਂ ਰੰਗ ਆਪਣੇ ਹਿੰਦੂ ਧਰਮ ਨੂੰ ਇਨਵੋਲਵ ਕਰ ਲੈਂਦੇ ਹਾਂ, ਦੋਹੇ ਸਿੱਖ ਧਰਮ ਦੇ ਹੋ ਗਏ, ਵੀ ਸਰਬ ਧਰਮ ਦੀ ਸਾਡੀ ਵਿਸਕੀ ਸਾਰੇ ਧਰਮ ਦੇ ਲੋਕ ਪੀਣ, ਸ਼ਾਇਦ ਇਹ ਐਂਗਲ ਹੋਵੇ। ਇਹ ਬਦਮਾਸ਼ੀ ਹੈ।
ਪਰ ਇਹ ਬਹੁਤ ਸਾਰੀਆਂ ਇੱਦਾਂ ਦੀਆਂ ਪ੍ਰਮੋਸ਼ਨਸ ਹੁੰਦੀਆਂ ਨੇ ਜਦੋਂ ਵਿਵਾਦ ਵੀ ਹੁੰਦੇ ਨੇ। ਤੁਸੀਂ ਜਦੋਂ ਇਹ ਬੋਤਲ ਲਈ ਹੋ, ਹਾਲਾਂਕਿ ਉਹ ਤਾਂ ਕਿਉਂਕਿ ਬਾਹਰ ਤਾਂ ਉਹ ਤਾਂ ਪੂਰੀ ਪੇਟੀ ਚੱਕਦਾ ਬੰਦਾ, ਉਹ ਤਾਂ ਬਾਹਰ ਕੁਛ ਨਹੀਂ ਦਿੰਦਾ, ਇਹ ਤਾਂ ਜਦੋਂ ਬੰਦਾ ਅੰਦਰ ਦੇਖਦਾ ਹੈਗਾ ਉਦੋਂ ਪਤਾ ਲੱਗਦਾ ਹੈਗਾ।
ਪੇਟੀ, ਹਾਂ, ਨਹੀਂ, ਹਾਂਜੀ, ਹਾਂ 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 ਹਾਂ
ਪਰ ਇਸ ਦੇ ਪਿੱਛੇ ਕੋਈ ਹੋਰ ਤੁਹਾਨੂੰ ਕੀ ਲੱਗਿਆ ਜਦੋਂ ਤੁਸੀਂ ਗੱਲਬਾਤ ਕੀਤੀ? ਕਿਉਂਕਿ ਡਿਸਟਿਲਰੀ ਜਿੱਥੇ ਹੈਗੀ ਉਹਨਾਂ ਜਿਹੜੇ ਓਨਰ ਨੇ ਉਹ ਬਣਾਉਂਦੇ ਰਹਿੰਦੇ ਨੇ ਵਿਸਕੀਆਂ ਦਾ, ਤਾਂ ਇਹ ਚੀਜ਼ ਤਾਂ ਮੰਨ ਲਓ ਇੱਕ ਧਿਆਨ ਰੱਖਣ ਵਾਲੀ ਗੱਲ ਹੈ ਕਿ ਠੀਕ ਹੈ ਸ਼ਰਾਬ ਤੁਸੀਂ ਬਣਾ ਲਈ, ਬਾਅਦ ਚੋਂ ਰੈਪਰ ਜਿਹੜਾ ਪ੍ਰਿੰਟ ਜੋ ਤੁਸੀਂ ਕਰਾਉਣਾ, ਕਿਉਂਕਿ ਦੇਖੋ ਜੇ ਤਾਂ ਕੋਈ ਗਲਤੀ ਹੈ ਤਾਂ ਇੱਕ ਅੱਧੀ ਬੋਤਲ ਹੋ ਸਕਦੀ ਹੈ।
ਹਾਂ। ਪੇਟੀ ਕੇਸ ਲੋਟ ਹੈ ਪੂਰਾ, ਇੱਕ ਅੱਧੀ ਬੋਤਲ ਨਹੀਂ ਹੈ, ਇਹ ਪੂਰਾ ਲੋਟ ਹੋਇਆ ਦਾ। ਮਤਲਬ ਜਿਵੇਂ ਟਰੱਕ 'ਚ ਕੋਈ ਗੱਡੀ 'ਚ ਆਪਣੇ, ਹਾਂ, ਗੱਡੀਆਂ 'ਚ ਮਤਲਬ ਜੇ ਮੰਨ ਲਓ 100 ਪੇਟੀ ਆ ਰਹੀ ਹੈ, ਉਹ 10 ਪੇਟੀਆਂ ਹੀ ਹੋਣਗੀਆਂ।
ਜਿੰਨਾ ਲੋਟ ਨਿਕਲਿਆ ਸਾਰਾ ਪ੍ਰਿੰਟ ਕਰਾਇਆ ਹੋਇਆ।
ਹੁਣ ਜਦ ਡਿਸਟ੍ਰਿਕਟ ਛਾਪਾ ਵੱਜਿਆ, ਉੱਥੇ ਲੱਗ ਜੂ ਪਤਾ ਵੀ ਕਿੰਨੀਆਂ ਰੈਪਰ ਕਿੰਨੇ ਨੇ, ਕਿੰਨਾ ਛਪਿਆ, ਕਿੰਨਾ ਨਹੀਂ ਛਪਿਆ, ਵੀ ਇਹ ਆਪਣੀ ਪ੍ਰਵਾਨਗੀ ਲਈ ਹੈ ਕਿ ਨਹੀਂ ਲਈ ਹੈ, ਕਾਫੀ ਕੁਛ ਸਾਹਮਣੇ ਆਊਗਾ ਨਿਕਲ ਕੇ। ਇਹ ਗੱਲ ਜੀ, thank you, ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਜੀ। ਤਾਂ ਸਨ ਸਾਡੇ ਨਾਲ ਨਾਟਕਕਾਰ ਸੰਜੀਵਨ ਸਿੰਘ, ਜਿਨ੍ਹਾਂ ਨੇ ਇੱਕ ਇਹ ਇਸ਼ੂ ਲੈ ਕੇ ਆਂਦਾ, ਕਿਉਂਕਿ ਇਹ ਇਸ਼ੂ ਬਹੁਤ ਜ਼ਰੂਰੀ ਹੈ। ਕਿਉਂ ਜ਼ਰੂਰੀ ਹੈ? ਕਿਉਂਕਿ ਇੱਕ ਤਾਂ ਸਾਡਾ ਜਿਹੜੇ ਲੋਕ ਨੇ ਉਹ ਧਰਮ ਦੇ ਨਾਲ ਜੁੜੇ ਹੋਏ ਨੇ, ਤੇ ਜਦੋਂ ਫਿਰ ਅਜਿਹੇ ਨੈਗੇਟਿਵ ਚੀਜ਼ਾਂ ਦੇ ਉੱਪਰ ਉਹ ਆਪਣੇ ਧਰਮ ਨੂੰ ਲੈ ਕੇ ਕੁਛ ਦੇਖਦੇ ਨੇ ਲਿਖਿਆ ਹੋਇਆ, ਕਿਉਂਕਿ ਜਿਵੇਂ ਇੱਕ ਸ਼ਰਾਬ ਦੀ ਬੋਤਲ 'ਤੇ ਅਜਿਹੀ ਇੱਕ ਸਤਰਾਂ ਲਿਖਣੀਆਂ ਜਿਹਦੇ ਕਰਕੇ ਲੋਕਾਂ ਦੇ ਮਨਾਂ ਨੂੰ ਠੇਸ ਪਹੁੰਚੇ, ਤਾਂ ਇਹ ਚੀਜ਼ਾਂ ਜਿਹੜੀਆਂ ਨੇ ਜਲਦੀ ਤੋਂ ਜਲਦੀ ਖਤਮ ਹੋਣੀਆਂ ਚਾਹੀਦੀਆਂ। ਕੈਮਰਾ ਪਰਸਨ ਦਵਿੰਦਰ ਨਾਲ ਮਨਦੀਪ ਜੋਤ, ਸੈਕਟਰ 16, ਚੰਡੀਗੜ੍ਹ।